ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਬਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਮੈਂ ਬਣਾਉਣ ਲੱਗੀ ਹਾਂ ਕੱਦੂ ਤੇ ਬੇਸਨ ਦੀ ਸਬਜ਼ੀ। ਮੈਨੂੰ ਬਣਾਉਣੀ ਨਹੀਂ ਆਉਂਦੀ ਸੀ, ਮੈਨੂੰ ਮੰਮੀ ਸਿਖਾ ਰਹੇ ਨੇ ਤੇ ਕਿਉਂਕਿ ਮੈਂ ਕਦੇ ਬਣਾਈ ਨਹੀਂ ਸੀਗੀ। ਤੇ ਪਹਿਲਾਂ ਮੈਂ ਕੱਦੂ ਨੂੰ ਕੱਦੂਕਸ ਕਰ ਲਵਾਂਗੇ ਆਪਾਂ। ਹਾਂਜੀ, ਹੁਣ ਆਪਾਂ ਸਾਰਾ ਕੱਦੂ ਹਨਾ ਕੱਦੂਕਸ ਕਰਕੇ ਇੱਕ ਭਾਂਡੇ 'ਚ ਕੱਢ ਲਵਾਂਗੇ, ਉਹਦੇ ਵਿੱਚ ਬੇਸਨ ਐਡ ਕਰਾਂਗੇ। ਵੈਸੇ ਤਾਂ ਹਨਾ ਕੱਦੂ ਕੋਫਤੇ ਤਾਂ ਹਨਾ ਹਰ ਕੋਈ ਬਣਾਉਂਦਾ ਹੀ ਹੈਗਾ, ਤੇ ਇਹ ਵੀ ਕੱਦੂ ਕੋਫਤਿਆਂ ਦੀ ਤਰ੍ਹਾਂ ਹੀ ਬਣਾਵਾਂਗੇ ਆਪਾਂ, ਪਰ ਨਾ ਇਹ ਸੁੱਕੀ ਬਣਾਵਾਂਗੇ ਆਪਾਂ ਵੀ ਸਬਜ਼ੀ। ਤੇ ਇਹ ਮੈਨੂੰ ਮੰਮੀ ਨੇ ਦੱਸਿਆ ਸੀਗਾ, ਕਹਿੰਦੀ ਆਪਾਂ ਇੱਦਾਂ ਸਬਜ਼ੀ ਬਣਾਵਾਂਗੇ ਵੀ ਸੁੱਕੀ ਬਣੂਗੀ, ਵਧੀਆ ਬਣਦੀ ਹੈਗੀ। ਹਾਂਜੀ, ਹੁਣ ਇਹਦੇ ਵਿੱਚ ਮੰਮੀ ਪਾਉਣ ਲੱਗ ਗਈ ਨੂਣ ਮਿਰਚ ਥੋੜ੍ਹਾ ਥੋੜ੍ਹਾ। ਬਾਕੀ ਤਾਂ ਹਨਾ ਆਪਾਂ ਵੀ ਮਸਾਲੇ ਦੇ ਵਿੱਚ ਐਡ ਕਰ ਹੀ ਲੈਂਦੇ ਹੁੰਦੇ ਹੈਗੇ, ਤੇ ਕੁਛ ਕੁ ਨੂਣ ਮਿਰਚ ਇਹਦੇ ਵਿੱਚ ਪਾਵਾਂਗੇ। ਹਾਂਜੀ, ਨਮਕ, ਹਲਦੀ, ਮਿਰਚ, ਗਰਮ ਮਸਾਲਾ ਤੇ ਜੀਰਾ ਇਹਦੇ ਵਿੱਚ ਐਡ ਕਰਤਾ। ਹਾਂਜੀ, ਉਸ ਤੋਂ ਬਾਅਦ ਮੰਮੀ ਮੈਨੂੰ ਕਹਿੰਦੀ ਵੀ ਇਹਨੂੰ ਗੁੰਨਣਾ ਸ਼ੁਰੂ ਕਰ ਦੇ ਤੂੰ, ਮਤਲਬ ਕਿ ਰਲਾਉਣਾ। ਹਾਂਜੀ, ਇੱਕ ਤਰ੍ਹਾਂ ਦਾ ਡੋ ਜਿਹਾ ਤਿਆਰ ਕਰਾਂਗੇ ਆਪਾਂ ਇਹਦਾ। ਤੇ ਹਾਂਜੀ, ਮੈਂ ਬੇਸਨ ਤੇ ਕੱਦੂ ਨੂੰ ਜੋ ਕੱਦੂਕਸ ਕੀਤਾ ਹੋਇਆ ਸੀ ਉਹਨੂੰ ਰਲਾਉਣਾ ਸ਼ੁਰੂ ਕਰ ਦਿੱਤਾ। ਹਾਂਜੀ, ਉਸ ਤੋਂ ਬਾਅਦ ਇਹਦੇ ਨਾਲ ਆਪਾਂ ਛੋਟੇ ਛੋਟੇ ਗੋਲ ਜਿਹੇ ਉਹ ਬਣਾਵਾਂਗੇ, ਪੇੜੇ ਜਿਹੇ। ਹਾਂਜੀ, ਲੱਡੂ ਦੇ ਟਾਈਪ ਛੋਟੇ ਛੋਟੇ। ਇਹਨਾਂ ਮੰਮੀ ਕਹਿੰਦੇ ਆਪਾਂ ਉੱਦਾਂ ਬਣਾਵਾਂਗੇ ਵੀ ਜਿਵੇਂ ਨਾ ਇੱਕ ਬੜੀਆਂ ਨਹੀਂ ਬਣਾਉਂਦੇ ਹੁੰਦੇਗੇ ਉੱਦਾਂ। ਤੇ ਹਾਂਜੀ, ਉੱਧਰ ਤੇਲ ਗਰਮ ਹੋ ਚੁੱਕਿਆ ਸੀਗਾ। ਹਾਂਜੀ, ਮੈਂ ਛੋਟੇ ਛੋਟੇ ਹਨਾ ਲੱਡੂ ਜਿਹੇ ਵੱਟ ਕੇ ਉਹਦੇ ਵਿੱਚ ਪਾਉਣੇ ਸ਼ੁਰੂ ਕਰਤੇ। ਸੱਚੀ ਮੈਨੂੰ ਪਹਿਲਾਂ ਸਬਜ਼ੀ ਇਹ ਬਣਾਉਣੀ ਨਹੀਂ ਆਉਂਦੀ ਸੀ, ਮੈਂ ਪਹਿਲੀ ਵਾਰ ਹੀ ਟਰਾਈ ਕਰ ਰਹੀ ਸੀ ਇਹ ਸਬਜ਼ੀ। ਮੰਮੀ ਬਣਾਉਂਦੀ ਹੁੰਦੀ ਸੀ, ਮੰਮੀ ਨੂੰ ਪਤਾ ਸੀਗਾ ਤੇ ਮੰਮੀ ਮੈਨੂੰ ਦੱਸ ਰਹੀ ਸੀਗੀ। ਹਾਂਜੀ, ਤੇਲ ਆਪਣਾ ਵਧੀਆ ਗਰਮ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹਨੂੰ ਆਪਾਂ ਹਿਲਾਉਣਾ ਸ਼ੁਰੂ ਕਰ ਦਿੱਤਾ।
ਤਾਂ ਕਿ ਹੈ ਨਾ ਜਦੋਂ ਆਪਾਂ ਸਬਜ਼ੀ ਬਣਾਵਾਂਗੇ, ਨਹੀਂ ਤਾਂ ਇਹ ਘੁਲ ਜੂਗਾ ਸਾਰਾ ਕੁਛ ਹੀ। ਅਤੇ ਵੀ ਤਾਂ ਕਰਕੇ ਇਹਨੂੰ ਪਕਾ ਲਾਂਗੇ ਪਹਿਲਾਂ ਆਪਾਂ ਪਕੌੜਿਆਂ ਦੀ ਤਰ੍ਹਾਂ, ਤਾਂ ਕਿ ਜਦੋਂ ਵੀ ਆਪਾਂ ਸਬਜ਼ੀ ਬਣਾਵਾਂਗੇ ਉਹਦੇ ਵਿੱਚ ਇਹ ਉੱਦਾਂ ਹੀ ਪਏ ਰਹਿਣ, ਘੁਲਣ ਨਾ। ਹਾਂਜੀ, ਇੱਕ ਦੋ ਮੇਰੇ ਤੋਂ ਟੁੱਟ ਗਏ ਸੀਗੇ। ਹਾਂਜੀ, ਆਪਾਂ ਜਿਹੜੇ ਜਿਹੜੇ ਤਿਆਰ ਹੋ ਗਏ ਉਹਨਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ, ਕਿਉਂਕਿ ਜਦੋਂ ਆਪਾਂ ਹੈ ਨਾ ਪਹਿਲੀ ਵਾਰ ਸਬਜ਼ੀ ਟਰਾਈ ਕਰਦੇ ਹਾਂ ਕੁਛ ਬਣਾਉਣ ਦੇ ਵਿੱਚ ਹੈ ਨਾ, ਤਾਂ ਉਹ ਆਪਣੇ ਤੋਂ ਕਿਰਾ ਨਾ ਕਿਰਾ ਟੁੱਟ ਜਾਂਦੇ ਨੇ। ਮੰਮੀ ਮੈਨੂੰ ਕਹਿੰਦੀ, ਮੈਨੂੰ ਬਣਾਉਣ ਦੇ, ਤੈਨੂੰ ਨਹੀਂ ਆਉਂਦੇ। ਹਾਂਜੀ, ਉਸ ਤੋਂ ਬਾਅਦ ਆਪਣੇ ਆਹ ਬਣ ਕੇ ਪਕੌੜੇ ਤਿਆਰ ਹੋ ਗਏ ਸੀਗੇ ਕੱਦੂ ਦੇ। ਪਤਾ ਨਹੀਂ ਇਹਨੂੰ ਪਕੌੜੇ ਕਵਾਂਗੇ ਕਿ ਕੋਫਤੇ ਕਵਾਂਗੇ। ਹਾਂਜੀ, ਉਹ ਨਾ ਵਧੀਆ ਸੋਫਟ ਸੋਫਟ ਜਿਹੇ ਸੀਗੇ, ਵੀ ਮਤਲਬ ਕਿ ਇਹ ਲੱਗ ਰਿਹਾ ਸੀ ਵੀ ਹਾਂ, ਇਹਦੇ ਵਿੱਚ ਲੂਣ ਮਿਰਚ ਜਦੋਂ ਆਪਾਂ ਵੀ ਸਬਜ਼ੀ ਬਣਾਵਾਂਗੇ ਵਧੀਆ ਰਚੂਗਾ। ਅਤੇ ਹਾਂਜੀ, ਉਸ ਤੋਂ ਬਾਅਦ ਮਸਾਲਾ ਕੁੱਟ ਲਿਆ ਸੀ ਅਸੀਂ ਨੇ, ਅਤੇ ਥੋੜ੍ਹਾ ਜਿਹਾ ਤੇਲ ਪਾਵਾਂਗੇ ਹੁਣ ਆਪਾਂ ਸਬਜ਼ੀ 'ਚ, ਕਿਉਂਕਿ ਪਹਿਲਾਂ ਵੀ ਤੇਲ ਸੀਗਾ ਨਾ, ਫਿਰ ਬਾਹਲਾ ਤੇਲ ਤੇਲ ਜਿਹਾ ਵੀ ਨਾ ਖਾਧਾ ਨਹੀਂ ਜਾਂਦਾ ਗਾ, ਬਾਹਲੀ ਓਇਲੀ ਸਬਜ਼ੀ ਜਿਹੀ ਹੋ ਜਾਂਦੀ ਹੈਗੀ। ਹਾਂਜੀ, ਹੁਣ ਮਸਾਲਾ ਭੁੰਨਣਾ ਕਰਤਾ ਸ਼ੁਰੂ। ਤੁਸੀਂ ਕਿੱਦਾਂ ਬਣਾਉਣੇ ਹੁੰਦੇ ਹੋ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਸਹੀ ਵੀ ਕਿਵੇਂ ਬਣਾਉਣੇ ਹੁੰਦੇ ਹੋ, ਵੀ ਮੈਂ ਸਹੀ ਬਣਾਏ ਕਿ ਗਲਤ ਬਣਾਏ, ਕਿਉਂਕਿ ਬਈ ਮੈਂ ਪਹਿਲੀ ਵਾਰ ਟਰਾਈ ਕਰ ਰਹੀ ਸੀ, ਮੈਨੂੰ ਨਹੀਂ ਪਤਾ ਸੀ ਵੀ ਕਿੱਦਾਂ ਬਣਦੀ ਹੁੰਦੀ ਹੈ ਸਬਜ਼ੀ। ਅਤੇ ਮੈਨੂੰ ਤਾਂ ਬਸ ਮੰਮੀ ਦੱਸ ਰਹੀ ਸੀ, ਮੈਂ ਉੱਦਾਂ ਉੱਦਾਂ ਕਰ ਰਹੀ ਸੀਗੀ। ਹਾਂਜੀ, ਆਪਣਾ ਮਸਾਲਾ ਪੂਰਾ ਭੁੰਨਿਆ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਣੀ ਪਾ ਦਿਆਂਗੇ ਇੱਕ ਗਲਾਸ, ਅਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਜੋ ਕੋਫਤੇ ਨੇ ਉਹਨਾਂ ਨੂੰ ਵਿੱਚ ਸੁੱਟਣਾ ਸ਼ੁਰੂ ਕਰਤਾ। ਮੰਮੀ ਮੈਨੂੰ ਕਹਿੰਦੀ, ਤੂੰ ਕਾਹਲੀ ਕਰਤੀ ਸਿੱਟਣ 'ਚ, ਥੋੜ੍ਹਾ ਜਿਹਾ ਉਬਾਲਾ ਦਵਾਉਣਾ ਸੀ ਇਹਨਾਂ ਨੂੰ, ਪਾਣੀ ਨੂੰ। ਵੈਸੇ ਤਾਂ ਮਸਾਲਾ ਤਾਂ ਭੁੰਨਿਆ ਗਿਆ ਸੀ, ਪਰ ਕਹਿੰਦੀ ਪਾਣੀ ਨੂੰ ਵੀ ਉਬਾਲਾ ਦਵਾਉਣਾ ਸੀ ਇੱਕ ਹੋਰ, ਫਿਰ ਉਸ ਤੋਂ ਬਾਅਦ ਸੁੱਟਣਾ ਸੀ। ਹਾਂਜੀ, ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ ਕੁਛ ਟਾਈਮ ਲਈ। ਹੁਣ ਆਪਾਂ ਚੈੱਕ ਕਰਾਂਗੇ। ਹਾਂਜੀ, ਹੁਣ ਪੂਰੇ ਰਿੱਝ ਰਿਹਾ ਸੀ ਪਾਣੀ। ਹਾਂਜੀ, ਉਸ ਤੋਂ ਬਾਅਦ ਪਾਣੀ ਮੱਚਣ ਤੋਂ ਬਾਅਦ ਇਹਦੇ ਵਿੱਚ ਦੁੱਧ ਐਡ ਕਰਾਂਗੇ।
ਕੁਛ ਕੁ ਦੁੱਧ ਪਹਿਲਾਂ ਪਾ ਰੱਖਿਆ ਸੀ, ਕੁਛ ਥੋੜ੍ਹਾ ਜਿਹਾ ਘੱਟ ਲੱਗਿਆ, ਮੰਮੀ ਨੇ ਦੁਬਾਰਾ ਪਾਤਾ। ਹਾਂਜੀ, ਇਹਨੂੰ ਹਲਕਾ ਹਲਕਾ ਹਿਲਾਵਾਂਗੇ ਤੇ ਨਹੀਂ ਨਾ ਇਹ ਮਤਲਬ ਕਿ ਵੀ ਟੁੱਟ ਜਾਂਦੇ ਨੇਗੇ, ਤੇ ਜੇ ਆਪਾਂ ਹਲਕਾ ਹਲਕਾ ਹਿਲਾਵਾਂਗੇ ਫਿਰ ਇਹ ਉਵੇਂ ਹੀ ਪਏ ਰਹਿੰਦੇ ਨੇ। ਹਾਂਜੀ, ਹੁਣ ਦੁੱਧ ਦੇ ਵਿੱਚ ਇਹਨੂੰ ਪੂਰਾ ਇਹਦੇ ਵਿੱਚ ਰਚ ਜੂਗਾ, ਇਹ ਸੁੱਕੀ ਹੋ ਜੂ ਸਬਜ਼ੀ ਵਧੀਆ। ਓਨਾ ਚਿਰ ਆਪਾਂ ਭੁੰਨਾਂਗੇ ਇਹਨੂੰ। ਹਾਂਜੀ, ਤੁਸੀਂ ਦੇਖੋ ਹਨਾ, ਹੁਣ ਆਪਣੀ ਸਬਜ਼ੀ ਵਧੀਆ ਪੂਰੀ ਸੁੱਕੀ ਤਿਆਰ ਹੋ ਗਈ। ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।